ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣਾ ਸਾਰਿਆਂ ਦਾ ਆਪਣੇ YouTube channel ਤੇ। ਸੋ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਵੀ ਜਿਹੜੇ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਘੰਟੀ ਦਾ ਬਟਨ ਪ੍ਰੈਸ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਜਿਹੜੀ ਸਾਹਮਣੇ ਸਾਹੀਵਾਲ ਨਸਲ ਦੀ ਗਾਂ ਖੜੀ ਹੈ, ਇਹ ਦਿਖਾਉਣੀ ਹੈ, ਫੋਰ ਸੇਲ ਆ। ਸੋ ਵੀਰਾਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਰੌਲੀ, ਤਹਿਸੀਲ ਮੋਗਾ ਤੇ ਜ਼ਿਲ੍ਹਾ ਵੀ ਇਹਨੂੰ ਮੋਗਾ ਹੀ ਪੈਂਦਾ। ਸੋ ਇਹ ਗਾਂ ਦੀ ਜਾਣਕਾਰੀ ਆਪਾਂ ਬਾਈ ਜੀ ਉਹਨਾਂ ਤੋਂ ਲੈ ਕੇ ਤੁਹਾਨੂੰ ਦੱਸਦੇ ਹਾਂ। ਤੇ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿੰਨਾ ਟਾਈਮ ਹੋ ਗਿਆ ਜੀ ਗਾਂ ਨੂੰ ਸੂਈ?
ਇਹਨੂੰ ਡੇਢ ਮਹੀਨਾ ਹੋ ਗਿਆ ਜੀ ਸੂਈ ਨੂੰ।
ਤੇ ਬੱਚਾ ਜੀ ਇਹਦਾ?
ਇਹਦਾ ਬੱਚਾ ਐਕਸਪਾਇਰ ਹੋ ਗਿਆ, ਬੱਚਾ ਸੀਗਾ।
ਠੀਕ ਆ ਜੀ। ਦੁੱਧ ਕਿੰਨਾ ਜੀ?
ਇਹਦੇ ਹੈਗਾ 11 ਕਿਲੋ ਦੁੱਧ।
11 ਕਿਲੋ ਦੁੱਧ ਆ। ਇਹ ਕਿੰਨਵੇਂ ਸੂਏ ਸੂਈ ਹੈ?
ਇਹ ਤੀਜੇ ਸੂਏ।
ਠੰਡੀ ਸੀਲ ਆ ਜੀ?
ਜਮਾਂ ਬਿਲਕੁਲ।
ਥਣਾਂ ਥੁਣਾਂ ਦੀ ਓਕੇ ਡਨ ਆ ਜੀ।
ਡਨ ਆ ਜੀ।
ਠੀਕ ਆ ਜੀ। ਤੇ ਰੇਟ ਇਹਦਾ ਜੀ?
ਰੇਟ ਜੀ ਫੋਨ ਤੇ ਦੱਸਾਂਗੇ।
ਫੋਨ ਤੇ ਦੱਸੋਗੇ?
ਹਾਂਜੀ।
ਠੀਕ ਆ ਜੀ। ਸੋ ਦੋਸਤੋ, ਰੇਟ ਆ ਜਿਹੜਾ ਇਹਦਾ ਫੋਨ ਤੇ ਹੋਊਗਾ, ਉਹ ਤੁਸੀਂ ਬਾਈ ਜੀ ਉਹਨਾਂ ਨਾਲ ਕੰਟੈਕਟ ਕਰ ਲਿਓ। ਨੰਬਰ ਇਹਨਾਂ ਦਾ ਸਕਰੀਨ ਦੇ ਉੱਪਰ ਚੱਲੂਗਾ। ਸੋ ਆਪਾਂ ਇਹਨਾਂ ਨੂੰ, ਬਾਈ ਜੀ ਨੂੰ ਕਹਿੰਦੇ ਆ ਵੀ ਤੋਰ ਕੇ ਤੁਹਾਨੂੰ ਦਿਖਾ ਦੇਣਗੇ। ਬਾਈ ਜੀ, ਖੋਲ੍ਹ ਕੇ ਤੋਰਿਓ ਇਹਨੂੰ। ਸੋ ਵੀਡੀਓ ਬਣਾਉਣ ਦਾ ਜਿਹੜਾ ਟਾਈਮ ਆ ਉਹ 1 ਵਜੇ ਦਾ ਵਾ। ਉਸ ਹਿਸਾਬ ਦੇ ਨਾਲ ਤੁਸੀਂ ਜਿਹੜੀ ਇਹਦੀ ਥਣ ਲੇਵੇ ਦੀ ਜੱਜਮੈਂਟ ਕਰ ਲਿਓ, ਕਿਉਂਕਿ ਚਵਾਈ ਦੇ ਵਿੱਚ ਹਜੇ 5-6 ਘੰਟੇ ਲਗਭਗ ਪਏ ਨੇ ਤੇ ਉਸ ਹਿਸਾਬ ਨਾਲ ਤੁਸੀਂ ਇਹਦੀ ਜੱਜਮੈਂਟ ਕਰ ਲਿਓ ਲੇਵੇ ਦੀ। ਫਿਰ ਜਦੋਂ ਤੁਰਦੀ ਹੈ, ਤੁਰਦੇ ਤੋਂ ਤੁਹਾਨੂੰ ਇਹਦਾ ਥਣ ਲੇਵਾ ਦਿਸ ਜੂਗਾ। ਹਾਂ, ਤੋਰ ਦੇ ਇੱਧਰ ਨੂੰ। ਦੇਖ ਸਕਦੇ ਹੋ ਤੁਸੀਂ ਮੂੰਹ ਮੱਥਾ ਇਹਦਾ, ਬੋਡੀ, ਕੱਦ ਆ ਜਿਹਦਾ ਗਾਈਆਂ ਦੇ ਹਿਸਾਬ ਤੇ ਚੰਗਾ ਕੱਦ ਕਾਠ ਆ, ਨਾ ਛੋਟੇ ਕੱਦ ਕਾਠ ਦੀ ਆ, ਨਾ ਜ਼ਿਆਦਾ ਵੱਡੇ ਕੱਦ ਕਾਠ ਦੀ ਆ। ਥਣ ਲੇਵਾ ਤੁਸੀਂ ਦੇਖ ਲਓ ਇੱਥੋਂ, ਦੇਖ ਸਕਦੇ ਹੋ। ਬਸ ਮੋੜ ਦਿਓ ਜੀ, ਮੋੜ ਦਿਓ। ਦੇਖ ਸਕਦੇ ਹੋ ਤੁਸੀਂ ਮੂੰਹ ਮੱਥਾ ਇੱਥੋਂ, ਕੱਦ ਹਾਈਟ ਚੰਗੀ ਆ। ਜੇ ਚੰਗਾ ਸੀਮਨ ਭਰਾਉਂਗੇ ਤਾਂ ਚੰਗੇ ਸਾਹੀਵਾਲ ਦੇ ਬੱਚੇ ਪਾ ਦੂਗੀ। ਤੇ ਥਣ ਲੇਵਾ ਫੇਰ ਇੱਥੋਂ ਤੁਸੀਂ ਦੇਖ ਸਕਦੇ ਹੋ, ਜਦੋਂ ਰੁਕਦੀ ਆ ਤੁਹਾਨੂੰ ਫੇਰ ਵੀ ਦੋਵਾਂ ਪਾਸਿਆਂ ਤੋਂ ਇਹਦਾ ਜਿਹੜਾ ਥਣ ਲੇਵਾ ਉਹ ਦਿਖਾ ਦਿੰਨੇ। ਦੇਖ ਸਕਦੇ ਹੋ ਲੇਵੇ ਦੇ ਉੱਤੇ ਨਾੜਾਂ ਜਿਹੜੀਆਂ ਉਹ ਵੀ ਚੰਗੀਆਂ ਦਿਖਦੀਆਂ ਵਾ। ਥਣਾਂ ਦੀ ਵਿੱਥੀ ਵੀ ਚੰਗੀ ਆ, ਥਣ ਵੀ ਪੋਲੇ ਆ, ਉਹ ਵੀ ਸੀਲ ਠੰਡੀ ਆ। ਦੇਖ ਸਕਦੇ ਹੋ ਬਾਈ ਜੀ ਉਹਨਾਂ ਨੇ ਥਣ ਦੇ ਲੇਵੇ ਦੇ ਉੱਪਰ ਹੱਥ ਮਾਰ ਕੇ ਦਿਖਾਤਾ ਤੁਹਾਨੂੰ, ਬਿਲਕੁਲ ਵੀ ਇਹਨੇ ਕੋਈ ਲੱਤ ਨਹੀਂ ਚੱਕੀ, ਠੰਡੀ ਸੀਲ ਆ। ਦੂਸਰੇ ਪਾਸੇ ਵੀ ਤੁਹਾਨੂੰ ਇਹਦਾ ਜਿਹੜਾ ਥਣ ਲੇਵਾ ਉਹ ਦਿਖਾ ਦਿੰਨੇ। ਦੇਖ ਸਕਦੇ ਇੱਧਰੋਂ ਵੀ ਥਣ ਲੇਵਾ, ਮਿਲਕ ਵੇਨ ਵੀ ਦੇਖ ਸਕਦੇ ਹੋ ਚੰਗੀ ਸਟਰੋਂਗ ਆਉਂਦੀ ਆ, ਔਰ ਹਵਾਨੇ ਦੇ ਉੱਪਰ ਜਿਹੜੀਆਂ ਨਾੜਾਂ ਉਹ ਵੀ ਚੰਗਾ ਦਿਖਾਈ ਦਿੰਦੀਆਂ। ਸੋ ਚੰਗੇ ਦੁੱਧ ਦੀ ਉਮੀਦ ਆ ਜੇ ਤੁਸੀਂ ਸੇਵਾ ਸੰਭਾਲ ਕਰਦੇ ਹੋ, ਠੰਡੀ ਸੀਲ ਆ। ਸੋ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।